ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਦਰਮਿਆਨ ਸਾਡੇ ਮਰਹੂਮ ਨੇਤਾ ਨੇਤਾ ਜੀ ਨੇ, ਜਿਹੜੇ ਸਾਨੂੰ ਮਤਲਬ ਵੋਟਾਂ ਤੋਂ ਬਾਅਦ ਇਹਨਾਂ ਨੇ ਸਾਡੇ ਕੋਲ ਇਸ ਕਰਕੇ ਪਹੁੰਚੇ ਨੇ ਵੀ ਕਿਉਂਕਿ ਅੱਜ ਦਾ ਜਿਹੜਾ ਦੌਰ ਸੀਗਾ ਇਲੈਕਸ਼ਨ ਦਾ, ਉਹ ਬਹੁਤ ਹੀ ਭਿਆਨਕ। ਤੇ ਇੱਕ ਤਾਂ ਸਾਡੇ ਛੋਟੇ ਲਾਡਲੇ ਆ ਰਹੇ ਨੇ ਨਾ ਸੁਖਜਿੰਦਰ ਜੀ, ਅੱਜ ਉਹਨਾਂ ਕੋਈ ਜ਼ਰੂਰੀ ਕੰਮ ਹੋ ਗਿਆ, ਉਹਨਾਂ ਦੇ ਘਰ ਦੇ ਬਿਮਾਰ ਸੀਗੇ, ਤਾਂ ਕਰਕੇ ਚਲੇ ਗਏ। ਅੱਜ ਜੇ ਆਪਾਂ ਦੇਖਦੇ ਹਾਂ ਕਿ ਰੋਡਾਂ ਦੇ ਉੱਪਰ ਵੀ ਜੇ ਤੁਰੇ ਜਾਂਦੇ ਹਾਂ ਤਾਂ ਉੱਥੇ ਉੱਪਰ ਮਜ਼ਦੂਰ ਲੱਗੇ ਹੁੰਦੇ ਨੇਗੇ, ਤਾਂ ਉਹਨਾਂ ਨੂੰ।
ਸਾਡੇ ਨਰਿੰਦਰ ਮੋਦੀ ਜੀ ਤੀਸਰੀ ਵਾਰ ਪ੍ਰਧਾਨ ਬਣ ਕੇ, ਪ੍ਰਧਾਨ ਮੰਤਰੀ ਬਣ ਕੇ ਦੇਸ਼ ਦੀ ਸਰਕਾਰ ਚਲਾ ਰਹੇ ਨੇ। ਬੜੀਆਂ ਗੱਲਾਂ ਚੱਲੀਆਂ, ਨਹੀਂ ਜੀ ਐਤਕੀ ਬਣ ਨਹੀਂ ਦੇਣਾ। ਉਹ ਤੁਸੀਂ ਕੌਣ ਹੋ ਬਣਨ ਦੇਣਾ? ਬਣਨਾ ਤੇ ਵਾਰਾਂ ਦੇ ਵਿੱਚ ਜਿਨ੍ਹਾਂ ਨੂੰ ਕਿਸਾਨਾਂ ਦੀ ਮਾਰ ਸੀ, ਕੋਈ ਕਹਿੰਦਾ ਸੀ ਤੁਹਾਡਾ ਭਾਂਡਾ ਛੇਕ ਦਾਂਗੇ, ਸਾਡੇ ਖੇਤਾਂ 'ਚ ਵੜਿਓ, ਪਰ ਨਹੀਂ, ਆ ਬੈਠੇ ਨੇ ਲਲਕਾਰਾ ਮਾਰ ਕੇ ਉੱਠੇ ਵੀ ਇਹ ਸਾਨੂੰ ਕਿਸੇ ਦੀ ਪਰਵਾਹ ਨਹੀਂ, ਸਾਨੂੰ ਖੰਨਾ ਸਾਹਿਬ ਦੀ ਪਰਵਾਹ ਹੈ। ਖੰਨਾ ਸਾਹਿਬ ਤੁਹਾਡੇ ਵਿੱਚ ਬੈਠੇ ਨੇ ਤੇ ਮੈਂ ਖੰਨਾ ਸਾਹਿਬ ਵੱਲੋਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਣਾ ਚਾਹੁੰਦਾ ਵੀ ਖੰਨਾ ਸਾਹਿਬ ਦਾ ਦਫ਼ਤਰ ਹਮੇਸ਼ਾ ਖੁੱਲ੍ਹਾ ਹੈ। ਤੇ ਜਿਹੜੇ ਜਿਵੇਂ ਜਿਵੇਂ ਤੁਸੀਂ ਸਾਡੀ ਡਿਊਟੀ ਲਾਓਗੇ, ਜਿਵੇਂ ਜਿਵੇਂ ਅਸੀਂ ਉਸ ਡਿਊਟੀ ਨੂੰ ਪੂਰੀ ਆ ਸੰਗਤ ਦੀ ਕਿਰਪਾ ਦੇ ਨਾਲ ਪੂਰੀ ਤਨਦੇਹੀ ਦੇ ਨਾਲ ਨਿਭਾਵਾਂਗੇ।
ਹਲਕੇ ਦੇ ਇੱਥੇ ਨੁਮਾਇੰਦੇ ਤੇ ਉਹ ਸਖਤ ਮਿਹਨਤ ਕਰਨ ਵਾਲੇ ਤੁਸੀਂ ਵਰਕਰ ਸਾਹਿਬਾਨ ਤੇ ਜਿੰਨੇ ਵੀ ਆਪਾਂ ਸਾਰੇ, ਚਾਹੇ ਸਟੇਜ ਤੇ ਅਸੀਂ ਸਾਰੇ ਜ਼ਿਲ੍ਹੇ ਦੀ ਟੀਮ, ਅਸੀਂ ਵੀ ਸਾਰੇ ਵਰਕਰ ਹਾਂ ਤੇ ਮੇਰੇ ਨਾਲ ਜ਼ਿਲ੍ਹੇ ਦੇ ਮੇਰੇ ਡਾਕਟਰ ਰਾਜਕੁਮਾਰ ਬਾਂਸਲ ਜੀ, ਅਸੀਂ ਤੁਹਾਨੂੰ ਸਾਰੇ ਅੱਜ ਧੰਨਵਾਦ ਕਰਨ ਆਏ ਹਾਂ ਕਿ ਤੁਸੀਂ ਨੇ ਜਿਹੜੀਆਂ ਪਾਰਲੀਮੈਂਟ ਦੀਆਂ ਚੋਣਾਂ ਨੇ ਉਹਨਾਂ ਦੇ ਵਿੱਚ ਖੰਨਾ ਸਾਹਿਬ ਲਈ ਦਿਨ ਰਾਤ ਇੱਕ ਕੀਤਾ ਤੇ ਆਪਾਂ ਪਹਿਲੀ ਵਾਰ ਜਦੋਂ ਇੱਥੋਂ ਇਲੈਕਸ਼ਨ ਲੜੇ ਆ ਆਪਣੇ ਸਿੰਬਲ ਤੇ, ਪਾਰਟੀ ਦੇ ਚੋਣ ਨਿਸ਼ਾਨ ਤੇ, ਤੇ ਤੁਸੀਂ ਨੇ ਬਿਨਾਂ ਕਿਸੇ ਡਰ ਭੈ ਤੋਂ ਤੇ ਆਪਣੇ ਆਪ ਮ- ਆਪ ਇੱਕ ਹਰ ਕਦਮ ਆਪਣੇ ਆਪ ਚੱਲਿਆ ਤੇ ਆਪਦੇ ਆਪ ਨੂੰ ਸ਼੍ਰੀ ਅਰਵਿੰਦ ਖੰਨਾ ਸਮਝ ਕੇ ਤੁਸੀਂ ਨੇ ਜੋ ਮਿਹਨਤ ਕੀਤੀ ਤੇ ਪਿੰਡਾਂ ਦੇ ਵਿੱਚ ਲੜਾਈ ਲੜੀ, ਉਹਦਾ ਫਲਸਰੂਪ ਹੈ ਕਿ ਅਸੀਂ ਨੇ ਇਸ ਦਿਹਾਤੀ ਹਲਕੇ ਤੋਂ, ਖ- ਕਿਉਂਕਿ ਦਿੜ੍ਹਬੇ ਨੂੰ ਆਪਾਂ ਸਭ ਤੋਂ ਵੱਧ ਦਿਹਾਤੀ ਹਲਕਾ ਮੰਨਦੇ ਹਾਂ, ਤੇ ਇੱਥੋਂ ਅਸੀਂ ਨੇ ਬੀਜੇਪੀ ਦੇ ਨਿਸ਼ਾਨ ਤੇ ਪਹਿਲੀ ਵਾਰੀ ਜਿਹੜੀ ਹੈਗੀ ਹੈ ਦਸ ਹਜ਼ਾਰ ਵੋਟ ਤੁਸੀਂ ਇੱਥੇ ਲੈ ਕੇ ਸਾਨੂੰ ਝੋਲੀ 'ਚ ਪਾਈ ਤੇ ਅਸੀਂ ਮਾਣ ਕਰਦੇ ਹਾਂ ਕਿ।
ਕਰਨ ਆਇਆ ਕਿ ਜੋ ਅੱਜ ਮੈਂ ਗੱਲ ਤੁਹਾਡੇ ਨਾਲ ਕਰਾਂਗਾ, ਤੁਸੀਂ ਅੱਗੇ ਵੀ ਉਹਨਾਂ ਦੇ ਨਾਲ ਮੇਰਾ ਸੰਦੇਸ਼ ਜ਼ਰੂਰ ਦੇ ਦੇਣਾ। ਅੱਜ ਮੁੱਖ ਮੁੱਦਾ ਤੇ ਇਹੀ ਸੀਗਾ ਕਿ ਪਿਛਲੀ ਜੋ ਆਪਣੀ ਇਲੈਕਸ਼ਨ ਲੰਘੀ ਹੈ ਪਾਰਲੀਮੈਂਟ ਦੀ, ਆਪ ਲੋਕਾਂ ਨੇ ਉਹ ਅਠਾਰਾਂ ਦਿਨ ਪਾਰਟੀ ਨੂੰ ਤੇ ਮੈਨੂੰ ਦਿੱਤੇ, ਤੁਹਾਡਾ ਬਹੁਤ ਬਹੁਤ ਮੈਂ ਧੰਨਵਾਦੀ ਹਾਂ। ਆਈ ਨਹੀਂ ਪਰ ਪਵਾਈ ਵੀ ਸੀ। ਔਰ ਜਿਸ ਮਾਹੌਲ ਦੇ ਵਿੱਚ ਸਰਕਾਰ ਦਾ ਵੀ ਪੂਰਾ ਸ਼ਹਿਰ ਦੇ ਵਪਾਰੀਆਂ ਦੇ ਦਬਦਬਾ ਸੀਗਾ, ਕਿਉਂਕਿ ਮੌਜੂਦਾ ਸਰਕਾਰ ਤੇ ਆਮ ਆਦਮੀ ਪਾਰਟੀ ਦੀ ਹੈ, ਉਹਦੇ ਬਾਵਜੂਦ ਵੀ ਸਾਡੇ ਮੰਡੀਆਂ ਦੇ ਵਿੱਚ, ਸਾਡੇ ਸ਼ਹਿਰਾਂ ਦੇ ਵਿੱਚ ਲੋਕਾਂ ਨੇ, ਮੈਂ ਦਿੜਬੇ ਦੀ ਗੱਲ ਕਰਦਾ, ਲੋਕਾਂ ਨੇ ਵੋਟਾਂ ਪਾਈ। ਔਰ ਪਿੰਡਾਂ ਦੇ ਵਿੱਚ ਵੀ ਜੋ ਮਾਹੌਲ ਇਹ ਜਥੇਬੰਦੀਆਂ ਨੇ ਬਣਾਉਣ ਦੀ ਕੋਸ਼ਿਸ਼ ਕੀਤੀ ਸੀ, ਖਾਸ ਕਰਕੇ ਪਿੰਡਾਂ ਦੇ ਵਿੱਚ ਸਾਡੇ ਐਸਸੀ ਭਾਈਚਾਰੇ ਨੂੰ ਵੋਟਾਂ ਪਾਉਣ ਤੋਂ ਰੋਕਿਆ ਸੀ, ਉਹਦੇ ਬਾਵਜੂਦ ਵੀ ਸਾਡੇ ਪਿੰਡ ਦੇ ਵਿੱਚ, ਹਰੇਕ ਪਿੰਡ ਦੇ ਵਿੱਚ ਬੂਥ ਲੱਗੇ ਔਰ ਵੋਟਾਂ ਪਾਈ। ਇਸ ਕਰਕੇ ਮੈਂ ਅੱਜ ਮੇਰਾ ਮੁੱਖ ਮਕਸਦ ਤਾਂ ਇਹੀ ਸੀਗਾ ਕਿ ਜੋ ਭਾਰਤੀ ਜਨਤਾ ਪਾਰਟੀ ਦੇ ਜੋ ਸਾਰੇ ਕਾਰਜਕਰਤਾ ਹਨ ਦਿੜਬੇ ਦੇ, ਉਹਨਾਂ ਦਾ ਧੰਨਵਾਦੀ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਸੀ। ਇਹ ਕੋਈ ਅਰਵਿੰਦ ਖੰਨਾ ਦੀ ਲੜਾਈ ਨਹੀਂ ਹੈ, ਇਹ ਤੁਹਾਡੀ ਲੜਾਈ ਹੈ। ਇਹ ਕੋਈ ਇਕੱਲੇ ਭਾਰਤੀ ਜਨਤਾ ਪਾਰਟੀ ਦੀ ਲੜਾਈ ਨਹੀਂ ਹੈ, ਇਹ ਤੁਹਾਡੇ ਆਉਣ ਵਾਲੇ ਭਵਿੱਖ ਦੀ ਲੜਾਈ ਹੈ।
ਮੈਂ ਤਾਂ ਆਪਣੇ ਸਾਰੇ ਕਾਰਜਕਰਤਾ ਦਾ ਧੰਨਵਾਦ ਕਰਨ ਆਇਆ ਸੀ। ਚੋਣਾਂ ਤੋਂ ਬਾਅਦ ਉਹਨਾਂ ਨੂੰ ਮਿਲਣ ਦਾ ਮੌਕਾ ਨਹੀਂ ਮਿਲਿਆ, ਇਸ ਕਰਕੇ ਜੋ ਜੋ ਆਪਣੇ ਸਾਥੀ ਸੀ, ਵਰਕਰ ਸੀ, ਜਿਨ੍ਹਾਂ ਨੇ ਬੂਥ ਲਾਏ ਆ, ਕੰਮ ਕੀਤੇ, ਵੋਟਾਂ ਪਵਾਈਆਂ, ਉਸ ਮਾਹੌਲ ਦੇ ਵਿੱਚ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਨ ਆਇਆ ਸੀ ਤੇ ਅੱਗੇ ਵਾਸਤੇ ਜੋ ਸਾਨੂੰ ਤਿਆਰੀ ਕਰਨੀ ਹੈ ਸਤਾਈ ਦੀ, ਉਹਦੇ ਵਾਸਤੇ ਹੱਲਾਸ਼ੇਰੀ ਦੇਣਾ ਆਇਆ ਸੀ।
ਖੰਨਾ ਸਾਹਿਬ, ਕਿਵੇਂ ਦੇਖਦੇ ਹੋ, ਜਦੋਂ ਆਮ ਪਾਰਟੀ ਜਿੱਤੀ ਸੀ, ਕਹਿੰਦੇ ਸੀ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰ ਦਾਂਗੇ, ਪਰ ਮੈਨੂੰ ਲੱਗਦਾ ਕਿ ਨਸ਼ਾ ਹੁਣ ਬਹੁਤ ਹੀ ਜ਼ਿਆਦਾ ਹੋ ਗਿਆ, ਲੁੱਟਾਂ ਖੋਹਾਂ ਬਹੁਤ ਹੋ ਰਹੀਆਂ ਨੇ, ਕਿਵੇਂ?
ਬੁਰਾ ਹਾਲ ਹੈ। ਇਹ ਜੋ ਨਸ਼ਾ ਦੀ ਤੇ ਦੇਖੋ, ਆਮ ਆਦਮੀ ਪਾਰਟੀ ਕੱਲੇ ਨਸ਼ੇ ਦੀ ਗੱਲ ਤੇ ਕਿਉਂ ਉਤਰੇ ਆਪਾਂ? ਅਮਨ ਸ਼ਾਂਤੀ ਨਹੀਂ ਰਹੀ, ਵਪਾਰ ਨਹੀਂ ਰਿਹਾ, ਗੁੰਡਾਗਰਦੀ ਵੱਧ ਗਈ ਹੈ, ਨਸ਼ਾ ਵੱਧ ਗਿਆ, ਗੈਂਗਸਟਰਿਜ਼ਮ ਵੱਧ ਗਿਆ, ਇਸ ਕਰਕੇ ਫਿਰੌਤੀਆਂ ਵੱਧ ਗਈ ਹੈ, ਬੇਰੁਜ਼ਗਾਰੀ ਵੱਧ ਗਈ ਹੈ, ਕਰਜ਼ਾ ਵੱਧ ਗਿਆ। ਇਸ ਨੌਟੰਕੀ ਸਰਕਾਰ ਨੇ ਤਾਂ ਪੰਜਾਬ ਦਾ ਬੇੜਾ ਗਰਕ ਕਰਤਾ। ਗੁੰਮਰਾਹ ਕਰਨ ਦੀ ਸਰਕਾਰ ਹੈ, ਝੂਠ ਬੋਲਣ ਦੀ ਸਰਕਾਰ ਹੈ ਔਰ ਇਹਨਾਂ ਦੇ ਪੱਲੇ ਕੁਝ ਨਹੀਂ ਹੈ। ਪੰਜਾਬ ਡੁੱਬੀ ਜਾ ਰਿਹਾ, ਪੰਜਾਬ ਖਤਮ ਹੋ ਰਿਹਾ ਔਰ ਇਹ ਸਾਡੇ ਲੋਕਾਂ ਦੀ ਜ਼ਿੰਮੇਵਾਰੀ ਹੈ ਕਿ ਆਪਾਂ ਮਿਲ ਕੇ ਆਪਣੀ ਸੋਚ ਬਦਲੀਏ ਔਰ ਕੇਂਦਰ ਦੇ ਨਾਲ ਮਿਲ ਕੇ ਅਗਲੀ ਸਰਕਾਰ ਬਣਾਈਏ, ਤਾਂ ਜਾ ਕੇ ਪੰਜਾਬ ਬਚ ਸਕਦਾ।
ਜਿਵੇਂ ਲੋਕਾਂ ਨੂੰ ਵਿਸ਼ਵਾਸ ਦਵਾਇਆ ਭਗਵੰਤ ਮਾਨ ਨੇ ਕਿ ਅਸੀਂ ਘਰ ਘਰ ਨੌਕਰੀ ਦੇਵਾਂਗੇ, ਰੁਜ਼ਗਾਰ ਦੇਵਾਂਗੇ, ਪਰ ਦੇਖਣ ਨੂੰ ਕੁਛ ਨਹੀਂ ਮਿਲਿਆ। ਕੀ ਕਹਿਣਾ ਚਾਹੁੰਦੇ ਸਰਕਾਰ?
ਮੈਂ ਤਾਂ ਕਹਿ ਹੀ ਦਿੱਤਾ, ਬੁਰਾ ਹਾਲ ਹੈ। ਔਰ ਦੇਖੋ, ਇਹ ਵੋਟਾਂ ਜੋ ਪਈ ਸੀ ਨਾ ਬਾਈ ਦੇ ਵਿੱਚ, ਇਹ ਆਮ ਆਦਮੀ ਪਾਰਟੀ ਨੂੰ ਨਹੀਂ ਪਈ, ਇਹ ਕਾਂਗਰਸ ਪਾਰਟੀ ਤੇ ਅਕਾਲੀ ਦਲ ਦੇ ਵਿਰੋਧ ਚ ਪਈ ਹੈ। ਉਹਨਾਂ ਦੇ ਪੱਚੀ ਸਾਲ ਤੇ ਤੀਹ ਸਾਲ ਦੀ ਰਾਜ ਜੋ ਰਿਹਾ ਮਾੜਾ, ਅਕਾਲੀ ਦਲ ਤੇ ਕਾਂਗਰਸ ਪਾਰਟੀ ਦਾ, ਉਹਦੇ ਵਿਰੋਧ 'ਚ ਇਹ ਵੋਟਾਂ ਪਈਆਂ, ਇਹਨਾਂ ਦੇ ਹੱਕ 'ਚ ਨਹੀਂ ਪਈ। ਪਰ ਤੁਸੀਂ ਦੇਖਣਾ ਸਤਾਈ ਦੇ ਵਿੱਚ ਵੋਟਾਂ ਪੈਣਗੀਆਂ ਆਮ ਆਦਮੀ ਦੇ ਖਿਲਾਫ, ਆਮ ਆਦਮੀ ਦੇ ਹੱਕ 'ਚ ਨਹੀਂ ਪੈਣੀ। ਲੋਕ ਅੱਜ ਇਹ ਤਿੰਨੋਂ ਪਾਰਟੀਆਂ ਤੋਂ ਬਹੁਤ ਦੁਖੀ ਆ, ਪਰ ਮੈਨੂੰ ਲੱਗਦਾ ਜੇ ਭਾਰਤੀ ਜਨਤਾ ਪਾਰਟੀ ਮਿਹਨਤ ਕਰਦੀ ਹੈ ਤੇ ਲੋਕ ਸਾਡੇ ਨਾਲ ਜੁੜਨਾ ਚਾਹੁੰਦੇ ਆ। ਜੇ ਆਪਾਂ ਲੋਕਾਂ ਦੇ ਕੋਲ ਪਹੁੰਚਦੇ ਆ, ਆਪਣੀ ਸੋਚ ਪ੍ਰਧਾਨ ਮੰਤਰੀ ਸਾਹਿਬ ਦੀ ਗੱਲਾਂ ਰੱਖਾਂਗੇ ਤੇ ਲੋਕ ਬਹੁਤ ਵੱਡੀ ਗਿਣਤੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਅਹ ਦੀ ਸਰਕਾਰ ਬਣਾਈ।
ਅੱਜ ਦੀ ਮੀਟਿੰਗ ਦਾ ਜਿਹੜਾ ਮੁੱਖ ਅ, ਮੰਤਵ ਸੀਗਾ ਜੀ, ਉਹ ਇਹ ਸੀਗਾ, ਖੰਨਾ ਸਾਹਿਬ ਨੇ ਅੱਜ ਜਿਹੜੇ ਸਾਡੇ ਪਾਰਲੀਮੈਂਟ ਇਲੈਕਸ਼ਨ ਉਹਨਾਂ ਨੇ ਕੰਟੈਸਟ ਕੀਤੀ ਹੈ ਇਸ ਹਲਕੇ ਤੋਂ, ਉਹਨਾਂ ਨੇ ਅੱਜ ਆਪਣੇ ਵਰਕਰ ਸਾਹਿਬਾਨ ਦਾ, ਜਿਨ੍ਹਾਂ ਨੇ ਆਪਣੀ ਸਖਤ ਮਿਹਨਤ ਨਾਲ ਇਸ ਹਲਕੇ ਦੇ ਵਿੱਚ ਬੂਥ ਲੈਵਲ ਤੱਕ ਬੂਥ ਦੇ ਜਿਹੜੇ ਹੈਗੇ ਗਠਨ ਕੀਤੇ ਤੇ ਉਹਨਾਂ ਦੇ ਬਾਅਦ ਇਲੈਕਸ਼ਨ ਦੇ ਵਿੱਚ ਬੂਥ ਲਾਏ, ਉਹਨਾਂ ਲੋਕਾਂ ਦਾ ਤੇ ਉਹਨਾਂ ਵਰਕਰ ਸਾਹਿਬਾਨ ਦਾ ਧੰਨਵਾਦ ਕਰਨ ਲਈ ਆਏ ਸੀ। ਤੇ ਅੱਜ ਅਸੀਂ ਆਪਣੀ ਪਾਰਟੀ ਦੇ ਵੱਲੋਂ ਤੇ ਪੂਰੀ ਸਮੁੱਚੀ ਜ਼ਿਲ੍ਹਾ ਟੀਮ ਵੱਲੋਂ ਅਸੀਂ ਅੱਜ ਸਾਰੇ ਵਰਕਰ ਸਾਹਿਬਾਨ ਦਾ ਤੇ ਬੂਥ ਦੇ ਸਾਡੇ ਜਿਹੜੇ ਅਸੀਂ ਸਾਰੇ ਜਿੰਨੇ ਵੀ ਅਸੀਂ, ਚਾਹੇ ਜ਼ਿਲ੍ਹਾ ਪ੍ਰਧਾਨ ਤੋਂ ਲੈ ਕੇ ਮੰਡਲ ਪ੍ਰਧਾਨ ਤੱਕ ਸਾਹਿਬਾਨ ਦੀ ਗੱਲ ਹੈ, ਉਹ ਅਸੀਂ ਸਾਰੇ ਇੱਕ ਬੂਥ ਲੈਵਲ ਤੋਂ ਲੈ ਕੇ ਆਪਣੇ ਸਾਰੇ ਬੂਥ ਕਾਰਜਕਰਤਾ ਦਾ ਅੱਜ ਧੰਨਵਾਦ ਕਰਨ ਲਈ।
ਅਰਵਿੰਦ ਖੰਨਾ ਜੀ ਅੱਜ ਸਾਡੇ ਦਿੜ੍ਹਬੇ ਵਿੱਚ ਪਹੁੰਚੇ ਸੀ। ਉਹ ਸਿਰਫ ਇਹ ਕਹਿਣ ਆਏ ਸੀਗੇ ਕਿ ਜਿਨ੍ਹਾਂ ਨੇ ਵੀ ਮੇਰੇ ਨਾਲ ਜੁੜ ਕੇ ਕੰਮ ਕੀਤਾ, ਉਹਨਾਂ ਦਾ ਸਿਰਫ ਧੰਨਵਾਦ ਕਰਨ ਲਈ ਆਏ ਸੀਗੇ ਉਹ। ਤੇ ਉਹ ਕਹਿੰਦੇ ਨੇ ਕਿ ਜਿਨ੍ਹਾਂ ਨੇ ਸਾਡੇ ਨਾਲ ਕੰਮ ਕੀਤਾ ਹੈ, ਤੇ ਅਸੀਂ ਉਹਨਾਂ ਨਾਲ ਪੂਰਾ ਸਾਥ ਨਾਲ ਨਿਭਾਉਂਦੇ ਹਾਂ। ਅੱਗੇ ਕੋਈ ਵੀ ਜੇਕਰ ਕਿਸੇ ਨੂੰ ਵੀ ਕੋਈ ਚੀਜ਼ ਦੀ ਜਾਂ ਕਿਸੇ ਵੀ ਹੈਲਪ ਦੀ ਜ਼ਰੂਰਤ ਹੈ, ਤਾਂ ਖੰਨਾ ਸਾਹਿਬ ਅੱਜ ਵੀ ਕਹਿ ਕੇ ਗਏ ਨੇ ਕਿ ਅਸੀਂ ਨਾਲ ਹੀ ਖੜੇ ਹਾਂ, ਕੋਈ ਐਦਾਂ ਨਹੀਂ ਹੈਗਾ ਵੀ ਹਾਂ ਅਸੀਂ ਭੱਜ ਗਏ।